ਨਹੀਂ, ਬਣੀ ਨਹੀਂ ਗੱਲ।
ਉਹ ਗਿਆ ਪਿੱਛੋਂ, ਗੋਗੂ ਵੀ ਗਿਆ ਪਿੱਛੋਂ। ਕੇਰੀ ਨਹੀਂ ਹੋ ਗਈ ਇਹ ਮੁੰਡੇ ਦੀ। ਸਹੀ ਹੈ ਨਾ, ਕੇਰੀ ਗਈ ਨਹੀਂ। ਕੁੱਕੇ ਨੂੰ ਭੇਜੋ ਨਾਲ ਆਪਣੇ।
ਕਿੰਨੇ ਜਣੇ ਪਤੰਗਾਂ ਲੁੱਟਣ ਨੂੰ ਕਰ ਰਹੇ ਨੇ? ਦੋ ਵੇਖ, ਦੋ।
ਲੰਘ ਗਈ ਫਿਰ, ਉੱਪਰ ਚੜ੍ਹ ਗਈ। ਅਗਲੀ ਵਾਰ ਲੈ ਕੇ ਆਵਾਂਗੇ ਨਾ, ਪੀਲੀ ਲੈ ਕੇ ਆਵਾਂਗਾ। ਆ ਵਧੀਆ ਹੈ। ਲੱਗ ਗਈ ਆਪਣੀ ਫਿਰ ਉੱਪਰ।
ਕਿੱਥੇ?
ਆਹ ਉੱਪਰ ਲੱਗੀ, ਵਿਖਣੀ ਨਹੀਂ, ਦਿਖਣੀ ਨਹੀਂ।
ਗਈ, ਗਈ ਏ।
ਨਹੀਂ ਜਾਂਦੀ, ਨਹੀਂ ਜਾਂਦੀ, ਨਹੀਂ ਜਾਂਦੀ। ਇਹ ਕਰ ਗਈ, ਉੱਪਰ ਕਰ ਜਾਣਾ ਇਹਨੇ। ਜਿੰਨੀ ਉੱਪਰ ਲੈ ਕੇ ਜਾਵਾਂਗੇ, ਉਨੀ ਸੇਫ ਰਹੂੰਗਾ। ਇਹ ਕਰ ਗਈ ਉੱਪਰ।
ਯਾਰ, ਕੱਟਦਾ ਕੌਣ ਪਿਆ ਮਿੰਟ ਬਾਅਦ?
ਕੱਟੇ ਜੇ।
ਅੱਗੇ ਨੇ, ਪਰ ਕੱਟੀ ਤਾਂ ਨਹੀਂ ਨਾ ਜਾਣੀ। ਇਹਨਾਂ ਨੂੰ ਪਹਿਲਾਂ ਨੀਚੇ ਨੂੰ ਲੈ ਕੇ ਆਣੀ ਪੈਣੀ।
ਉਹ ਕਿੱਥੇ ਜਾਏਗਾ?
ਹਾਂਜੀ, ਦੇਖੋ ਜੀ ਕਿਵੇਂ ਪਤੰਗਾਂ ਦੇ ਮਗਰ ਭੱਜਦੇ ਲੋਕ।
ਉੱਪਰ ਪਤੰਗਾਂ ਵੀ ਤਾਂ ਖਾਸ ਸੀ।
ਇਹ ਦੇਖੋ ਜੀ ਲਾਈਵ।
ਹਾਂਜੀ। ਡੈਡੀ ਨੂੰ ਭੇਜੋ ਫਿਰ।
ਇਹ ਕੀ ਹੋਇਆ ਏ? ਗਈ ਏ।
ਨਹੀਂ ਗਈ।
ਪੈ ਗਿਆ।
ਪੇਚਾ ਪੈ ਗਿਆ ਵੀਰ ਦਾ।
ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ।
ਮੈਂ ਵੀ ਬਹਿ ਜਾ।
ਫੇਰ ਹੋ ਗਈ ਸੇਫ।
ਥੱਲੇ ਡਿੱਗ ਜਾਏਂਗੀ ਤੂੰ।
ਸੇਵ ਕਰ ਲਈ ਫਿਰ ਤਾਂ ਮੈਂ।
ਵੀ ਮੁੰਡੇ ਨੇ ਪਤੰਗਬਾਜ਼ੀ 'ਚ ਸਿਰਾ ਹੀ ਕਰਾਤਾ ਜੀ। ਇਹ ਦੇਖੋ ਜੀ, ਇਹ ਮੁੰਡਾ ਹੈ।
ਕਿੰਨੀ ਜਗ੍ਹਾ ਪਈ ਹੈ?
ਹੈਂ? ਹੁੰਦਾ ਵੇ? ਨਹੀਂ ਹੁੰਦਾ ਹੈਗਾ।
ਤੈਨੂੰ ਕਿਹੜਾ ਪੀੜ ਹੁੰਦੀ ਹੈ?
ਉਹਨਾਂ ਨੂੰ ਕਿੰਨੀ ਵਾਰ ਕਿਹਾ ਕਿੱਦਾਂ ਆ ਰਹੀ ਹੈ।
ਅੱਖ ਵੀ ਨਹੀਂ ਹੁੰਦੀ ਮੇਰੇ ਤੇ।
ਧਾਗਾ ਜਿਹੜਾ ਹੈ ਨਾ, ਉਸ ਹਿਸਾਬ ਦਾ ਧਾਗਾ ਨੀਚੇ ਨੂੰ ਹੈ, ਤਾਂ ਕਰਕੇ।
ਚੱਲ ਬੋਲ।
ਚਾਈਨਾ ਡੋਰ ਦੀ ਵਰਤੋਂ
ਉਹਦਾ ਕੰਮ ਰਹਿ ਗਿਆ ਕਰਦਾ ਰਿਹਾ ਨਹੀਂ, ਪਤਾ ਨਹੀਂ
ਹਾਂ।
ਘੱਟ ਤੋਂ ਘੱਟ ਕਰੋ, ਨਹੀਂ ਕਿ ਇਸ ਨਾਲ ਇੱਕ ਤਾਂ ਤੁਹਾਡਾ ਆਪਣਾ ਵੀ ਨੁਕਸਾਨ ਹੋਏਗਾ ਅਤੇ ਦੂਸਰਿਆਂ ਦਾ ਨੁਕਸਾਨ ਵੀ ਕਰਾਓਗੇ।
ਕੀ ਲੱਗਾ ਏ। ਸਭ ਤੋਂ ਜ਼ਿਆਦਾ ਮੇਰਾ ਬਰਥਡੇ ਤੇ ਗਰਮੀਆਂ 'ਚ ਹੀ ਆਉਂਦਾ।
ਤੇ ਉੱਪਰੋਂ ਕੀ ਜੇ ਪੁਲਿਸ ਨੇ ਫੜ ਲਿਆ ਕਿ ਤੁਹਾਨੂੰ ਜੁਰਮਾਨਾ ਵੀ ਦੇਣਾ ਪਏਗਾ ਅਤੇ ਤੁਹਾਨੂੰ ਡੰਡੇ ਵੀ ਖਾਣੇ ਪੈਣਗੇ,
ਭਾਜੀ ਸਭ ਤੋਂ ਜ਼ਿਆਦਾ ਗਰਮੀਆਂ ਇਹਦਾ। ਮੇਰਾ ਆਉਂਦਾ ਅਕਤੂਬਰ ਦੀ 2 ਨੂੰ।
ਹੂੰ।
ਸੋਟੀਆਂ ਵੀ ਖਾਣੀਆਂ ਪੈਣਗੀਆਂ।
ਇੱਕ ਨੂੰ ਕੁੱਟ ਪੈ ਗਈ ਆ ਬਹੁਤ ਜ਼ਿਆਦਾ ਕੁੱਟ ਪੈਂਦੀ ਹੈ।
ਇਸ ਲਈ ਚਾਈਨਾ ਡੋਰ ਦੀ ਵਰਤੋਂ ਘੱਟ ਤੋਂ ਘੱਟ ਕਰੋ ਅਤੇ ਚਾਈਨਾ ਡੋਰ ਇੰਡੀਆ 'ਚ ਬੈਨ ਹੈ, ਇਹ ਸਾਰਿਆਂ ਨੂੰ ਹੀ ਪਤਾ ਹੋਏਗਾ।
ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੁੰਦਾ ਹੈ।
ਦੋ ਨੂੰ ਕੀ ਹੁੰਦਾ?
ਫਿਰ ਵੀ ਚਾਈਨਾ ਡੋਰ ਦੀ ਵਰਤੋਂ ਕਈਆਂ ਕੋਲ ਹੈ ਵੀ, ਫਿਰ ਵੀ ਚਾਈਨਾ ਡੋਰ ਦੀ ਵਰਤੋਂ ਘੱਟ ਤੋਂ ਘੱਟ
ਗਾਂਧੀ ਦਾ ਜਨਮ ਦਿਨ।
ਉਦੋਂ ਹੀ ਮੇਰਾ ਹੁੰਦਾ ਹੈ।
ਕਰੋ।
ਦਾ ਜਨਮ ਦਿਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ?